ਡੈਡੀ, ਆ ਕੀ ਕਰੀ ਜਾਂਦਾ ਯਾਰ?
ਉਹ ਕੋਈ ਨਹੀਂ ਪੁੱਤ, ਨਾ ਜਾਲੀਆਂ 'ਚ ਮਿੱਟੀ 'ਚ ਫਸੀ ਪਈ ਸੀ, ਮੈਂ ਕਿਹਾ ਚੱਲ ਸਾਫ਼ ਕਰਦਾ।
ਨਹੀਂ, ਜਦੋਂ ਮੈਂ ਸੁੱਤਾ ਪਿਆ ਹੁੰਨਾ ਤੂੰ ਉਦੋਂ ਹੀ ਇਹੋ ਜਿਹਾ ਕੁਛ ਕਰਨਾ ਹੁੰਦਾ।
ਕਿਉਂ ਪੁੱਤ, ਕੀ ਹੋਇਆ? ਮੈਂ ਇਹੋ ਜਿਹਾ ਕੀ ਕਰਤਾ?
ਮੇਰੀ ਨੀਂਦ ਖਰਾਬ ਕਰਕੇ ਪੁੱਛਦਾ ਮੈਂ ਕੀ ਕਰਤਾ। ਟਰਾਲੀ ਮਿੱਟੀ ਦੇ ਮੇਰੇ ਮੂੰਹ ਤੇ ਪਾ ਦੀ, ਹਜੇ ਤੂੰ ਕੁਛ ਕੀਤਾ ਹੀ ਨਹੀਂ।
ਸੌਰੀ ਪੁੱਤ, ਮੈਨੂੰ ਪਤਾ ਨਹੀਂ ਲੱਗਾ।
ਆ ਤੇਰੇ ਮੂਹਰੇ ਹੱਥ ਜੋੜੇ, ਜਾ ਕੇ ਉਹਦਾ ਹੋਰ ਕੀ ਕੰਮ ਕਰ ਲਾ, ਮੈਨੂੰ ਸੌ ਲੈਣ ਦੇ। ਡੈਡੀ, ਮੈਂ ਕੱਪੜੇ ਲੈ ਕੇ ਆਉਣੇ, ਮੈਨੂੰ ਦਸ ਹਜ਼ਾਰ ਰੁਪਇਆ ਦੇ।
ਦਸ ਹਜ਼ਾਰ ਰੁਪਈਆ? ਪੁੱਤ, ਹੁਣ ਤਾਂ ਮੇਰੇ ਕੋਲ ਕੋਈ ਵੀ ਪੈਸਾ ਹੈ ਨਹੀਂ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਹੁਣੇ ਦਸ ਹਜ਼ਾਰ ਰੁਪਇਆ ਚਾਹੀਦਾ, ਜਿੱਥੋਂ ਮਰਜ਼ੀ ਲਿਆ ਕੇ ਦੇ। ਆ ਲੀੜੇ ਦੇਖ ਲੈ ਮੇਰੇ ਕਿੰਨੇ ਪੁਰਾਣੇ ਆ, ਇਹੀ ਪਾਈ ਫਿਰਦਾ ਮੈਂ ਕਦੋਂ ਦਾ।
ਫਿਰ ਤੂੰ ਐਂ ਕਰ ਪੁੱਤ, ਮੈਨੂੰ ਨਾ ਪੱਚੀ ਤਰੀਕ ਨੂੰ ਦੁੱਧ ਦੇ ਪੈਸੇ ਮਿਲਣੇ ਆ, ਮੈਂ ਤੈਨੂੰ ਉਦੋਂ ਦੇ ਦੂੰਗਾ, ਤੂੰ ਉਦੋਂ ਆਪਦੇ ਕੱਪੜੇ ਲਿਆਈ। ਹੁਣ ਤਾਂ ਆਪਣੀ ਦੁਕਾਨ ਤੇ ਵੀ ਇੰਨੀ ਸੇਲ ਨਹੀਂ ਹੁੰਦੀ, ਨਹੀਂ ਤਾਂ ਤੈਨੂੰ ਮੈਂ ਦੁਕਾਨ ਦੇ ਗੱਲੇ 'ਚ ਕੱਢ ਕੇ ਦੇ ਦਿੰਦਾ।
ਆ ਸਾਡਾ ਬੁੜਾ ਦੇਖ ਲਓ, ਇਹਦੇ ਕੋਲ ਦੁੱਧ ਵਾਲੇ ਪੈਸਿਆਂ ਤੋਂ ਇਲਾਵਾ ਹੋਰ ਪੈਸੇ ਹੀ ਨਹੀਂ ਹੁੰਦੇ। ਹੂੰ। ਡੈਡੀ, ਪੰਜ ਹਜ਼ਾਰ ਰੁਪਏ ਦੇ, ਮੈਂ ਸਕੂਲ ਦੀ ਫੀਸ ਭਰਨੀ ਆ।
ਪੁੱਤ, ਗੱਲੇ 'ਚ ਤਾਂ ਦਸ ਰੁਪਈਏ ਆ, ਦੋ ਤਿੰਨ ਦਿਨ ਹੋ ਗਏ ਦੁਕਾਨ ਦੀ ਚੰਗੀ ਤਰ੍ਹਾਂ ਸੇਲ ਨਹੀਂ ਹੋਈ। ਤੂੰ ਐਂ ਕਰ, ਦੋ ਚਾਰ ਦਿਨ ਰੁਕ ਜਾ, ਫਿਰ ਲੈ ਜੀ।
ਅੱਛਾ, ਦੋ ਚਾਰ ਦਿਨ ਰੁਕ ਜਾ ਫੇਰ ਲੈ ਜੀ। ਉੱਥੇ ਤੇਰੇ ਰਾਹ ਚੱਲਦਾ? ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਫੀਸ ਲਿਆ ਕੇ ਦੇ ਪੰਜ ਹਜ਼ਾਰ ਰੁਪਿਆ, ਨਹੀਂ ਮੈਂ ਨਹੀਂ ਜਾਇਆ ਕਰਨਾ ਗਾ ਸਕੂਲ।
ਨਾ ਨਾ ਪੁੱਤ, ਤੂੰ ਗੁੱਸੇ ਨਾ ਹੋ। ਤੂੰ ਐਂ ਕਰ, ਤੂੰ ਨਾ ਉਹਦੇ ਪ੍ਰਿੰਸੀਪਲ ਨਾਲ ਮੇਰੀ ਫੋਨ ਤੇ ਗੱਲ ਕਰਾ ਦੇ, ਮੈਂ ਆਪੇ ਉਹਨੂੰ ਕਹਿ ਦੂੰਗਾ।
ਅੱਛਾ, ਹੁਣ ਤੇਰੀ ਗੱਲ ਕਰਾਦਾ ਉੱਥੇ। ਸਾਡੀ ਪ੍ਰਿੰਸੀਪਲ ਇੰਗਲੈਂਡ ਤੋਂ ਆਈ ਆ, ਅਗਲੀ ਅੰਗਰੇਜ਼ੀ ਬੋਲਦੀ ਆ, ਤੈਨੂੰ ਤਾਂ ਪੰਜਾਬੀ ਵੀ ਨਹੀਂ ਆਉਂਦੀ, ਅੰਗਰੇਜ਼ੀ ਤੂੰ ਕਿੱਥੋਂ ਬੋਲੇਗਾ? ਮੇਰੀ ਵੀ ਬੇਇੱਜ਼ਤੀ ਕਰਾ ਕੇ ਰੱਖ ਦੇਂਗਾ ਸਾਰੇ ਸਕੂਲ 'ਚ।
ਹਾਂ ਪੁੱਤ, ਮੈਨੂੰ ਅੰਗਰੇਜ਼ੀ ਤਾਂ ਨਹੀਂ ਆਉਂਦੀ। ਚੱਲ ਤੂੰ ਐਂ ਕਰ, ਅੱਜ ਦਾ ਦਿਨ ਰੁਕ ਜਾ, ਮੈਂ ਕੱਲ੍ਹ ਨੂੰ ਤੇਰੀ ਫੀਸ ਦਾ ਹੱਲ ਕਰ ਦੂੰਗਾ।
ਨਾ ਤੂੰ ਫੀਸ ਭਰਨ ਨੂੰ ਪੈਸੇ ਦਿੰਦਾ, ਨਾ ਤੂੰ ਕੱਪੜੇ ਲਿਆਉਣ ਨੂੰ ਪੈਸੇ ਦਿੰਦਾ, ਕੱਲ ਨੂੰ ਪਤਾ ਨਹੀਂ ਕੀ ਚੰਦ ਚਾੜੇਗਾ। ਹੇ ਰੱਬਾ, ਮੇਰੀ ਮੰਮੀ ਦੀ ਥਾਂ ਤੇ ਤਾਂ ਤੂੰ ਇਹਨੂੰ ਚੱਕ ਕੇ ਲੈ ਜਾਂਦਾ, ਮੈਂ ਤਾਂ ਕੀ ਕਰਾਉਣਾ ਸੀ। ਉਹ ਤੇਰੀ, ਮਾਰ ਦੇ ਮਾਰ ਦੇ, ਓਹੋ।
ਨੂਰ, ਆ ਲੈ ਪੁੱਤ ਪੈਸੇ, ਨਾਲੇ ਤੂੰ ਆਦੀ ਫੀਸ ਭਰ ਲਈ ਤੇ ਨਾਲੇ ਆਦੇ ਕੱਪੜੇ ਲਈ।
ਸ਼ੁਕਰ ਆ ਇਹਨੇ ਵੀ ਪੈਸੇ ਕੱਢ ਲਏ ਕਿਸੇ ਪਾਸਿਓਂ।
ਤੇ ਨਾਲੇ ਨਾ ਮੇਰਾ ਆਹ ਆਹ ਫੋਨ ਚਾਰਜ ਲਾ ਦੇ, ਠੀਕ ਆ?
ਲੈ ਫੜਾ, ਲਾ ਦੇਣਾ ਚਾਰਜ।
ਮੈਂ ਦੁਕਾਨ ਤੇ ਚੱਲਿਆ ਜਾਂਗਾ।
ਚੰਗਾ। ਮਾਰ ਮਾਰ ਓਏ, ਰਿਵਾਈਵ ਕਰ। ਓਹੋ, ਹੁਣ ਕਿਹਦਾ ਆ ਗਿਆ ਫੋਨ? ਹੈਲੋ, ਹਾਂਜੀ, ਕੌਣ?
ਮੈਂ ਮੋਗਾ ਪੁਲਿਸ ਸਟੇਸ਼ਨ ਤੋਂ ਬੋਲਦਾ, ਕੀ ਇਹ ਬਲਦੇਵ ਸਿੰਘ ਦਾ ਨੰਬਰ ਆ?
ਹਾਂਜੀ, ਇਹ ਮੇਰੇ ਡੈਡੀ ਦਾ ਨੰਬਰ ਆ।
ਪੁੱਤ, ਮੈਨੂੰ ਬਹੁਤ ਅਫਸੋਸ ਆ, ਤੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਤ ਹੋ ਗਈ ਆ, ਤੇ ਇਹ ਨੰਬਰ ਮੈਨੂੰ ਉਹਦੇ ਬਟੂਏ 'ਚ ਮਿਲਿਆ ਸੀ।
ਹਾਏ ਰੱਬਾ, ਮੇਰਾ ਡੈਡੀ ਮੈਨੂੰ ਛੱਡ ਕੇ ਚਲਾ ਗਿਆ। ਹੇ ਰੱਬਾ, ਮੇਰੀ ਮੰਮੀ ਦੀ ਥਾਂ ਤੇ ਤਾਂ ਤੂੰ ਇਹਨੂੰ ਚੱਕ ਕੇ ਲੈ ਜਾਂਦਾ, ਮੈਂ ਤਾਂ ਕੀ ਕਰਾਉਣਾ ਸੀ। ਆ ਸਾਡਾ ਬੁੜਾ ਦੇਖ ਲਓ, ਇਹਦੇ ਕੋਲ ਦੁੱਧ ਵਾਲੇ ਪੈਸਿਆਂ ਤੋਂ ਇਲਾਵਾ ਹੋਰ ਪੈਸੇ ਹੀ ਨਹੀਂ ਹੁੰਦੇ। ਆ ਤੇਰੇ ਮੂਹਰੇ ਹੱਥ ਜੋੜੇ, ਜਾ ਕੇ ਉਹਦਾ ਹੋਰ ਕੀ ਕੰਮ ਕਰ ਲਾ, ਮੈਨੂੰ ਸੌ ਲੈਣ ਦੇ। ਮੈਂ ਆਪਦੇ ਡੈਡੀ ਦੀ ਜਮਾ ਵੀ ਕਦਰ ਨਹੀਂ ਕੀਤੀ, ਮੈਂ ਬੇਵਜ੍ਹਾ ਹੀ ਉਹਨਾਂ ਨੂੰ ਤੰਗ ਕਰਦਾ ਰਿਹਾ।
ਉਹ ਪੁੱਤ, ਕੀ ਹੋ ਗਿਆ? ਤੂੰ ਰੋਈ ਕਾਹਤੋਂ ਜਾਨਾ?
ਡੈਡੀ।
ਪੁੱਤ, ਮੈਂ ਤੈਨੂੰ ਦੱਸਣਾ ਹੀ ਭੁੱਲ ਗਿਆ, ਮੇਰਾ ਨਾ ਬਟੂਆ ਚੋਰੀ ਹੋ ਗਿਆ। ਜਿਹੜੇ ਤੈਨੂੰ ਮੈਂ ਪੈਸੇ ਨਹੀਂ ਫੜਾ ਕੇ ਗਿਆ, ਗੱਲ ਕਰ, ਮੈਂ ਉਹ ਜੇਬ 'ਚ ਪਾ ਲਏ। ਜੇ ਮੈਂ ਬਟੂਏ 'ਚ ਪਾ ਲੈਂਦਾ ਨਾ, ਉਹ ਵੀ ਚੋਰੀ ਹੋ ਜਾਣੇ ਸੀ। ਪਰ ਤੂੰ ਰੋਈ ਕਿਉਂ ਜਾਨਾ?
ਨਹੀਂ ਨਹੀਂ ਡੈਡੀ, ਬਸ ਵੈਸੇ ਹੀ।
ਕਦਰਾਂ ਨਾ ਜਾਣੀਆਂ ਮੈਂ ਜੋ ਮੇਰੇ ਕਰੀਬ ਆਏ, ਜ਼ਿੰਦਗੀ ਦੇ ਆਸਰੇ ਵੀ ਹੱਥਾਂ ਚੋਂ ਮੈਂ ਗਵਾਏ, ਹੱਥਾਂ ਚੋਂ ਮੈਂ ਗਵਾਏ, ਲਾਉਂਦਾ ਰਿਹਾ ਉਡਾਰੀ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ ਤੇ ਵੀਡੀਓ ਦੇ ਵਿੱਚ ਅਸੀਂ ਮੈਸੇਜ ਇਹੀ ਦਿੱਤਾ ਵਾ ਵੀ ਆਪਣੇ ਲੋਕ ਨਾ ਕਈ ਕਦਰ ਨਹੀਂ ਕਰਦੇ ਜਿਉਂਦੇ ਬੰਦੇ ਦੀ, ਹਨਾ, ਤੇ ਉਸ ਤੋਂ ਬਾਅਦ ਪਛਤਾਉਂਦੇ ਆ। ਜਦੋਂ ਬੰਦਾ ਮਰ ਜਾਂਦਾ ਨਾ, ਫਿਰ ਕਹਿਣਗੇ ਬਹੁਤ ਚੰਗਾ ਸੀ, ਇਦਾਂ ਉਦਾਂ, ਹਨਾ। ਤੇ ਆਪਣੇ ਬੰਦੇ ਜਿਉਂਦੇ ਜੀ ਕਿਸੇ ਦੀ ਕਦਰ ਨਹੀਂ ਕਰਦੇ। ਤੇ ਇਹ ਵੀਡੀਓ ਅਸੀਂ ਜਾਣੀ ਕਿ ਵੀ ਪਿਓ ਪੁੱਤ ਤੇ ਬਣਾਈ ਸੀਗੀ ਤੇ ਉਮੀਦ ਆ ਤੁਹਾਨੂੰ ਮੈਸੇਜ ਵਧੀਆ ਲੱਗਿਆ ਹੋਊਗਾ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਵੀਡੀਓ ਅਸੀਂ ਬਹੁਤ ਮਿਹਨਤ ਨਾਲ ਬਣਾਈ ਆ। ਵੈਸੇ ਇਹ 'ਚ ਜਿਹੜਾ ਰੋਣ ਵਾਲਾ ਸੀਨ ਆ, ਉਹ 'ਚ ਮੈਨੂੰ ਰੋਣਾ ਆ ਨਹੀਂ ਰਿਹਾ ਸੀ, ਪਰ ਮੈਂ ਜਿਵੇਂ ਨਾ ਤਿਵੇਂ ਕਰਕੇ ਰੋਣਾ ਲਿਆ ਕੇ ਕੀਤਾ।
ਮਸਾਂ ਮਸਾਂ ਅਸੀਂ ਨੂਰ ਨੂੰ ਰਵਾਇਆ ਹਨਾ, ਨੂਰ ਇਦਾਂ ਹੀ ਨਾ, ਮਸਾਂ ਹੀ ਰਵਾ ਰੂ ਕੇ ਵਿਚਾਰੀ ਨੂੰ ਫਿਰ ਵੀ ਅਸੀਂ ਸੀਨ ਕਰ ਲਿਆ, ਪਰ ਬਹੁਤ ਵਧੀਆ ਕੀਤਾ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਨਾ ਸਾਨੂੰ ਹੌਸਲਾ ਵੱਧਦਾ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਭੈਣ ਭਰਾਵਾਂ ਕੋਲੇ ਜਾਵੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
Thank you.